ਕੌਣ ਸੀਗਾ ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਹਦੀ ਗ੍ਰਿਫਤਾਰੀ ਨੇ ਪੰਜਾਬ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ? ਜਿਹਦੇ ਦਾਦੇ ਪੜਦਾਦਿਆਂ ਦੇ ਨਾਮ ਤੇ ਪਿੰਡਾਂ ਦੇ ਨਾਮ ਰੱਖੇ ਗਏ ਹੋਣ, ਉਹ ਗ੍ਰਿਫਤਾਰ ਵੀ ਤਾਂ ਹੋਇਆ ਪੰਜ ਲੱਖ ਰੁਪਏ ਦੀ ਰਿਸ਼ਵਤ ਨੂੰ ਲੈਂਦੇ ਹੋਏ। ਅਸਲ ਦੇ ਵਿੱਚ ਉਹ ਕਿਹੜਾ ਬੰਦਾ ਹੈਗਾ ਜਿਹਨੇ ਸ਼ਿਕਾਇਤ ਕੀਤੀ ਸੀਗੀ? ਉਹ ਕਿਹੜਾ ਸੂਰਮਾ ਸੀਗਾ ਜਿਹੜਾ ਜਾ ਕੇ ਅੜ ਗਿਆ ਸੀਗਾ ਹਰਚਰਨ ਸਿੰਘ ਭੁੱਲਰ ਦੇ ਸਾਹਮਣੇ ਤੇ ਸੀਬੀਆਈ ਕੋਲੇ ਗਿਆ ਸ਼ਿਕਾਇਤ ਕਰਨ ਦੇ ਲਈ? ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ ਤੇ ਨਾਲੇ ਦੱਸਾਂਗੇ ਕਿ W W E ਦੇ ਚੈਂਪੀਅਨ ਦੀ ਗ੍ਰੇਟ ਖਲੀ ਨੂੰ ਚੈਂਪੀਅਨ ਬਣਾਉਣ ਵਾਲਾ ਵੀ ਇਹੀ ਹਰਚਰਨ ਸਿੰਘ ਭੁੱਲਰ ਸੀਗਾ, ਉਹਦੀ ਮਦਦ ਕਰਨ ਵਾਲਾ। ਅਸਲ ਦੇ ਵਿੱਚ ਸ਼ੁਰੂ ਤੋਂ ਸ਼ੁਰੂ ਗੱਲ ਕਰਦੇ ਆਂਗੇ। ਅਸਲ ਦੇ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਡੀਐਸਪੀ ਭਰਤੀ ਕਰ ਦਿੱਤਾ ਸੀ ਗਿਆ ਸੀਗਾ ਘਰੇ ਬੈਠੇ ਬੈਠੇ ਹਰਚਰਨ ਸਿੰਘ ਭੁੱਲਰ ਨੂੰ ਤਰਸ ਦੇ ਆਧਾਰ ਦੇ ਉੱਤੇ। ਤਰਸ ਦੇ ਆਧਾਰ ਦੇ ਉੱਤੇ ਉਹਨੂੰ ਨੌਕਰੀ ਮਿਲਦੀ ਹੈਗੀ ਕਾਨੂੰਨੀ ਤੌਰ ਦੇ ਉੱਤੇ, ਜਾਂ ਤਾਂ ਫਿਰ ਕਿਸੇ ਬੰਦੇ ਦੀ ਕੁਰਬਾਨੀ, ਦਾਦੇ ਪੜਦਾਦੇ ਦੀ ਕੁਰਬਾਨੀ ਵੱਡੀ ਹੋਵੇ, ਜਾਂ ਫਿਰ ਉਹ ਸ਼ਹੀਦ ਹੋ ਗਿਆ ਹੋਵੇ ਔਨ ਡਿਊਟੀ ਤੇ, ਉਹਨੂੰ ਤਰਸ ਦੇ ਆਧਾਰ ਦੇ ਉੱਤੇ ਨੌਕਰੀ ਦਿੱਤੀ ਜਾਂਦੀ ਹੈਗੀ। ਅਸਲ ਦੇ ਵਿੱਚ ਡੀਐਸਪੀ ਹਰਚਰਨ ਕਿਸੇ ਟਾਈਮ ਡੀਐਸਪੀ ਸੀਗਾ, ਹੁਣ ਡੀਆਈਜੀ ਬਣ ਗਿਆ ਸੀਗਾ। ਅਸਲ ਦੇ ਵਿੱਚ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਪਿਤਾ ਮਹਿਲ ਸਿੰਘ ਭੁੱਲਰ ਕਿਸੇ ਟਾਈਮ ਪੰਜਾਬ ਦੇ ਡੀਜੀਪੀ ਸੀਗੇ, ਤਾਂ ਕਰਕੇ ਉਦੋਂ ਖੁੱਲੀ ਪਾਵਰ ਸੀਗੀ ਤੇ ਬੇਅੰਤ ਸਰਕਾਰ ਸੀਗੀ, ਕਾਂਗਰਸ ਦੀ ਸਰਕਾਰ ਸੀਗੀ। ਉਹਨਾਂ ਨੇ ਤਰਸ ਦੇ ਆਧਾਰ ਦੇ ਉੱਤੇ ਘਰੇ ਬੈਠੇ ਬੈਠੇ ਹਰਚਰਨ ਸਿੰਘ ਭੁੱਲਰ ਨੂੰ ਡੀਐਸਪੀ ਬਣਾ ਦਿੱਤਾ। ਜਦੋਂ ਕਿਸੇ ਬੰਦੇ ਨੂੰ ਫ੍ਰੀ ਦੇ ਵਿੱਚ ਨੌਕਰੀ ਮਿਲੀ ਹੋਗੀ, ਕੋਈ ਖੇਚਲਾ ਨਹੀਂ ਕਰਨੀ ਪਈ ਹੋਗੀ, ਫਿਰ ਉਹ ਬੰਦਾ ਇਹੋ ਜਿਹੀ ਗੁੱਲ ਖਿਲਾਰਦਾ ਗਾ ਜਿਹੜਾ ਤੁਹਾਡੇ ਸਾਹਮਣੇ ਆਏਗਾ। ਉਸ ਤੋਂ ਬਾਅਦ ਦੋ ਹਜ਼ਾਰ ਨੌ ਦੇ ਵਿੱਚ ਆਈਪੀਐਸ ਆਫੀਸਰ ਬਣ ਜਾਂਦੇ ਨੇ ਤੇ ਪੰਜਾਬ ਦੇ ਅੱਠ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਤੌਰ ਐਸਐਸਪੀ ਜੁਆਇਨ ਕਰਦੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੂੰ ਰਾਸ਼ਟਰਪਤੀ ਅਵਾਰਡ ਵੀ ਮਿਲਦਾਗਾ ਇਹਨਾਂ ਦੇ ਕੰਮਾਂ ਕਾਰਾਂ ਨੂੰ ਦੇਖ ਕੇ। ਪਰ ਇਹਨਾਂ ਖਿਲਾਫ ਕੰਪਲੇਂਟਾਂ ਸ਼ੁਰੂ ਤੋਂ ਹੀ ਆਉਣ ਲੱਗ ਪਈਆਂ ਸੀਗੀਆਂ, ਪਰ ਹਰ ਵਾਰ ਦੀ ਤਰ੍ਹਾਂ ਕੰਪਲੇਂਟ ਰਫਾ ਦਫਾ ਹੋ ਜਾਂਦੀ ਹੁੰਦੀ ਸੀ। ਨਾ ਤਾਂ ਪਤਾ ਲੱਗਦਾ ਸੀਗਾ ਕਿ ਕੰਪਲੇਂਟ ਕਿਹਨੇ ਕੀਤੀ ਹੈਗੀ ਤੇ ਕੰਪਲੇਂਟ ਦਾ ਬਣਿਆ ਕੀ, ਕੁਝ ਵੀ ਪਤਾ ਨਹੀਂ ਲੱਗਦਾ ਸੀਗਾ। ਉਸ ਤੋਂ ਬਾਅਦ ਹਰਚਰਨ ਸਿੰਘ ਭੁੱਲਰ ਇੱਕ ਵਾਰ ਹਿਮਾਚਲ ਜਾਂਦੇ ਨੇਗੇ। ਹਿਮਾਚਲ ਦੇ ਵਿੱਚ ਉਹਨਾਂ ਨੂੰ ਮਿਲਦਾਗਾ ਦੀ ਗ੍ਰੇਟ ਖਲੀ। ਉਹਨਾਂ ਦਾ ਪਰਿਵਾਰ ਬੜਾ ਗਰੀਬ ਸੀਗਾ, ਬੜੇ ਦਿਹਾੜੀਦਾਰ ਬੰਦੇ ਸੀਗੇ। ਤਾਂ ਜਦੋਂ ਗ੍ਰੇਟ ਖਲੀ ਤੇ ਨਿਗਾਹ ਪੈਂਦੀ ਆ, ਉਹਨਾਂ ਦੇ ਕੱਦ ਕਾਠ ਤੇ ਉਹਨਾਂ ਦੇ ਸਰੀਰ ਤੇ ਨਿਗਾਹ ਪੈਂਦੀ ਆ, ਤਾਂ ਉਸੇ ਦਿਨ ਤੋਂ ਦੀ ਗ੍ਰੇਟ ਖਲੀ ਨੂੰ W W E ਦੇ ਵਿੱਚ ਭੇਜਦੇ ਨੇ, ਅਮਰੀਕਾ ਭੇਜਦੇ ਨੇ ਤੇ ਗ੍ਰੇਟ ਖਲੀ ਦੀ ਜ਼ਿੰਦਗੀ ਬਦਲ ਜਾਂਦੀ ਆ। ਉੱਥੇ ਜਾ ਕੇ ਗ੍ਰੇਟ ਖਲੀ ਆਪਣੇ ਦਮ ਤੇ W W E ਦਾ ਚੈਂਪੀਅਨ ਬਣ ਜਾਂਦਾ, ਪਰ ਉਹਦੀ ਤਰੱਕੀ ਦੇ ਪਿੱਛੇ ਜੇ ਸੌ ਪਰਸੈਂਟ ਹੱਥ ਸੀਗਾ ਤਾਂ ਉਹ ਸੀਗਾ ਹਰਚਰਨ ਸਿੰਘ ਭੁੱਲਰ ਦਾ। ਮਤਲਬ ਕਿ ਇੱਕ ਬੰਦੇ ਨੂੰ ਫਰਸ਼ ਤੋਂ ਉਠਾ ਕੇ ਅਰਸ਼ ਤੱਕ ਪਹੁੰਚਾਉਣ ਵਾਲਾ ਡੀਐਸਪੀ ਹਰਚਰਨ ਸਿੰਘ ਭੁੱਲਰ ਸੀਗਾ। ਉਸ ਟਾਈਮ ਤੇ ਉਹ ਡੀਐਸਪੀ ਸੀਗਾ, ਬਾਅਦ ਦੇ ਵਿੱਚ ਉਹ ਡੀਆਈਜੀ ਬਣ ਜਾਂਦਾਗਾ। ਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਹਰਚਰਨ ਸਿੰਘ ਭੁੱਲਰ ਡੀਆਈਜੀ ਬਣ ਜਾਂਦੇ ਨੇਗੇ। ਇਹ ਇਹਨਾਂ ਨੂੰ ਭਰਤੀ ਭਾਵੇਂ ਕਾਂਗਰਸ ਦੀ ਸਰਕਾਰ ਨੇ ਕੀਤਾ ਸੀਗਾ, ਪਰ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਅਕਾਲੀ ਸਰਕਾਰ ਹੋਵੇ, ਚਾਹੇ ਇਹਨਾਂ ਝਾੜੂ ਵਾਲਿਆਂ ਦੀ ਸਰਕਾਰ ਹੋਵੇ, ਹਰੇਕ ਸਰਕਾਰ ਵੇਲੇ ਡੀਆਈਜੀ ਭੁੱਲਰ ਦੀ ਤੂਤੀ ਬੋਲਦੀ ਰਹੀ ਹੈਗੀ। ਉਸ ਤੋਂ ਬਾਅਦ ਜਿਵੇਂ ਬਿਕਰਮ ਮਜੀਠੀਆ ਦਾ ਡਰੱਗ ਕੇਸ ਚੱਲਿਆ ਹੈਗਾ, ਉਹਦੇ ਖਿਲਾਫ ਐਸਆਈਟੀਆਂ ਬਣੀਆਂ ਸੀਗੀਆਂ, ਚਾਰ ਪੰਜ ਐਸਆਈਟੀਆਂ ਬਣੀਆਂ ਸੀਗੀਆਂ। ਉਹਨਾਂ ਦੇ ਵਿੱਚੋਂ ਇੱਕ ਐਸਆਈਟੀ ਦੇ ਮੁਖੀ ਸੀਗੇ ਹਰਚਰਨ ਸਿੰਘ ਭੁੱਲਰ, ਪਰ ਕੋਈ ਨਾ ਤਾਂ ਚਲਾਨ ਪੇਸ਼ ਕੀਤਾ ਗਿਆ ਹੈਗਾ, ਐਸਆਈਟੀ ਦਾ ਬਣਿਆ ਕੀ ਇਹ ਵੀ ਨਹੀਂ ਪਤਾ ਲੱਗਿਆ ਹੈਗਾ। ਅੱਗੇ ਤੁਸੀਂ ਜਾਣ ਸਕਦੇ ਹੋ ਕਿ ਅਸਲ ਦੇ ਵਿੱਚ ਹੋਇਆ ਕੀ ਹੋਊਗਾ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਰੋਪੜ ਰੇਂਜ ਦਾ ਡੀਆਈਜੀ ਬਣਾ ਦਿੱਤਾ ਜਾਂਦਾ। ਉਸ ਤੋਂ ਬਾਅਦ ਆਉਂਦਾ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਦਸਵੇਂ ਮਹੀਨੇ ਦੀ ਸੋਲਾਂ ਤਰੀਕ, ਜਿਹੜੀ ਨਿਊਜ਼ ਦੇ ਨਾਲ ਪੰਜਾਬ ਸਰਕਾਰ ਹਿੱਲ ਜਾਂਦੀ ਆ।
ਅਸਲ ਦੇ ਵਿੱਚ ਹੋਇਆ ਕੀ ਸੀਗਾ? ਅਸਲ ਦੇ ਵਿੱਚ ਮੰਡੀ ਗੋਬਿੰਦਗੜ੍ਹ ਦਾ ਇੱਕ ਸਕ੍ਰੈਪ ਵਾਲਾ ਬੰਦਾ ਸੀਗਾ, ਜਿਹਨੂੰ ਆਪਾਂ ਕਬਾੜੀਆ ਕਹਿ ਦਿੰਦੇ ਹਾਂ, ਵੱਡਾ ਕਬਾੜੀਆ ਸੀਗਾ। ਵੱਡੇ ਕਬਾੜੀਏ ਨੂੰ ਕਿਸ ਕੋਈ ਕੇਸ ਹੋਇਆ ਸੀਗਾ, ਉਹਦੇ ਤੇ ਬੰਦੇ ਦੇ ਕਹਿਣ ਦੇ ਮੁਤਾਬਿਕ ਮੇਰੇ ਉੱਤੇ ਝੂਠਾ ਪਰਚਾ ਕਰਵਾਇਆ ਗਿਆ ਸੀਗਾ। ਝੂਠਾ ਪਰਚਾ ਕਰਵਾਉਣ ਤੋਂ ਬਾਅਦ ਹੀ ਕੁਝ ਕੁ ਟਾਈਮ ਬਾਅਦ ਹੀ ਹਰਚਰਨ ਸਿੰਘ ਭੁੱਲਰ ਦਾ ਇੱਕ ਟੌਟ, ਕੋਈ ਨਾਭੇ ਦਾ ਰਹਿਣ ਵਾਲਾ ਟੌਟ ਸੀਗਾ, ਉਹ ਜਾਂਦਾ ਗਾ ਸਿੱਧਾ ਕਬਾੜੀਏ ਨੂੰ ਮਿਲਣ ਵਾਸਤੇ ਵੀ ਹਰਚਰਨ ਸਿੰਘ ਭੁੱਲਰ ਮੇਰੀ ਜਾਣ ਪਛਾਣ ਦਾ ਬੰਦਾ, ਤੇਰਾ ਕੇਸ ਰਫਾ ਦਫਾ ਕਰਵਾ ਦਾਂਗੇ, ਆਪਾਂ ਚੱਲਦੇ ਆਂਗੇ, ਆਪਾਂ ਇਹ ਕਰਦੇ, ਆਪਾਂ ਉਹ ਕਰ ਦਿਆਂਗੇ। ਕੁੱਲ ਮਿਲਾ ਕੇ ਅੱਠ ਲੱਖ ਰੁਪਏ ਦੇ ਵਿੱਚ ਫੈਸਲਾ ਹੋ ਜਾਂਦਾ ਗਾ ਵੀ ਜੇ ਤੂੰ ਰੁਪਈਏ ਨਾ ਦਿੱਤੇ ਡੀਆਈਜੀ ਭੁੱਲਰ ਨੂੰ ਨਾ, ਤਾਂ ਤੇਰੇ ਉੱਤੇ ਇਹੋ ਜਿਹੇ ਪਰਚੇ ਪੈਣਗੇ, ਤੁਹਾਡੇ ਸਾਰੇ ਪਰਿਵਾਰ ਤੇ ਪਰਚੇ ਪਾਏ ਜਾਣਗੇ, ਤੁਹਾਨੂੰ ਤੈਨੂੰ ਜੇਲ੍ਹ ਹੋ ਜੂਗੀ, ਤੈਨੂੰ ਬਾਹਰ ਕਰ ਦਾਂਗੇ ਤੈਨੂੰ। ਮਤਲਬ ਕਿ ਇੱਕ ਤਰ੍ਹਾਂ ਦਾ ਬਲੈਕਮੇਲ ਕੀਤਾ ਗਿਆ ਉਹ ਬੰਦੇ ਨੂੰ। ਉਹ ਬੰਦਾ ਦਬਣ ਵਾਲਾ ਹੈ ਨਹੀਂ ਸੀਗਾ। ਉਹ ਜਾਂਦਾ ਸਿੱਧਾ ਸੀਬੀਆਈ ਕੋਲ, ਗਿਆਰਾਂ ਤਰੀਕ ਨੂੰ ਕੰਪਲੇਂਟ ਦਿੰਦਾ ਗਾ ਸੀਬੀਆਈ ਦੇ ਵਿੱਚ। ਹੁਣ ਐਡੇ ਵੱਡੇ ਅਫਸਰ ਨੂੰ ਹੱਥ ਪਾਉਣਾ ਬਿਨਾਂ ਸਬੂਤ ਤੋਂ, ਸੀਬੀਆਈ ਕਤਰਾਉਂਦੀ ਹੈਗੀ ਵੀ ਯਾਰ ਐਡਾ ਵੱਡਾ ਅਫਸਰ ਆਪਾਂ ਕਿਵੇਂ ਹੱਥ ਪਾਵਾਂਗੇ ਬਿਨਾਂ ਸਬੂਤ ਤੋਂ, ਤਾਂ ਹਰਜਾਨਾ ਭੁਗਤਣਾ ਪਊਗਾ। ਉਸ ਤੋਂ ਬਾਅਦ ਪ੍ਰੋਪਰ ਇੱਕ ਟਰੈਪ ਵਿਛਾਇਆ ਜਾਂਦਾ। ਪਹਿਲੀ ਕਿਸ਼ਤ ਅੱਠ ਲੱਖ ਰੁਪਏ ਦੇ ਵਿੱਚ ਗੱਲ ਹੋਈ ਸੀਗੀ। ਪਹਿਲੀ ਕਿਸ਼ਤ ਦੇਣ ਦੇ ਲਈ ਬੁਲਾਇਆ ਜਾਂਦਾ ਗਾ ਉਸ ਸਕ੍ਰੈਪ ਯਾਰਡ ਵਾਲੇ ਬੰਦੇ ਨੂੰ ਡੀਆਈਜੀ ਭੁੱਲਰ ਨੇ ਆਪਣੇ ਦਫ਼ਤਰ ਦੇ ਵਿੱਚ ਮੋਹਾਲੀ ਵਿਖੇ। ਜਦੋਂ ਬੰਦਾ ਜਾਂਦਾ ਗਾ ਨਾਲ ਪ੍ਰੋਪਰ ਫਿਲਮੀ ਸਟਾਈਲ ਦੇ ਵਿੱਚ ਸਾਰਾ ਸੀਨ ਹੁੰਦਾ, ਤੁਸੀਂ ਇਮੇਜਿਨ ਕਰਕੇ ਦੇਖੋ ਕਿ ਹੋਇਆ ਕੀ ਹੋਊਗਾ। ਤੇ ਸਿੱਧਾ ਅੰਦਰ ਬੈਠਾ ਸੀਗਾ ਡੀਆਈਜੀ ਭੁੱਲਰ ਤੇ ਉਹ ਬੰਦਾ ਉਹਨੂੰ ਰੁਪਈਏ ਫੜਾਉਂਦਾ ਡੀਆਈਜੀ ਭੁੱਲਰ ਨੂੰ। ਭੁੱਲਰ ਗੱਠੀਆਂ ਫੜਦਾ ਗਾ ਚੌ ਚੌ ਦੇ ਵਿੱਚ ਵੀ ਲੈ ਹੁਣ ਉਹ ਸੁਪਨੇ ਸੋਚੀ ਬੈਠਾ ਹੋਊਗਾ ਡੀਆਈਜੀ ਭੁੱਲਰ ਵੀ ਇਹ ਪੰਜ ਲੱਖ ਦਾ ਮੈਂ ਕਰਨਾ ਕੀ ਹੈਗਾ। ਉਸ ਤੋਂ ਬਾਅਦ ਸਿੱਧਾ ਗੇਟ ਖੁੱਲਦਾ ਗਾ, ਸੀਬੀਆਈ ਦਾ ਅਫਸਰ ਆਪਣਾ ਆਇਡੈਂਟੀਟੀ ਕਾਰਡ ਦਿਖਾ ਕੇ ਚੱਕ ਕੇ ਉਹਨੂੰ ਸਿੱਧਾ ਜੇਲ੍ਹ ਦੇ ਵਿੱਚ ਲੈ ਗਏ। ਹੁਣ ਉਹ ਬੰਦੇ ਦਾ ਕਹਿਣਾ ਵੀ ਮੈਂ ਦਬਦਾ ਨਹੀਂ ਹੈਗਾ, ਵੀ ਮੇਰੇ ਤੇ ਕੁਛ ਮਰਜ਼ੀ ਹੋ ਜਾਏ ਯਾਰ, ਮੈਂ ਉਹ ਬੰਦੇ ਨੂੰ ਜੇਲ੍ਹ ਕਰਾ ਕੇ ਹਟੂੰਗਾ। ਅਸਲ ਦੇ ਵਿੱਚ ਇੱਕ ਨਹੀਂ, ਇਹ ਸਿਰਫ ਇੱਕ ਕੇਸ ਨਹੀਂ ਹੈਗਾ, ਡੀਆਈਜੀ ਭੁੱਲਰ ਦੇ ਸਤਾਏ ਹੋਏ ਇਹੋ ਜਿਹੇ ਹਜ਼ਾਰਾਂ ਬੰਦੇ ਹੋਣਗੇ ਉਹ ਬੰਦੇ ਦੇ ਮੁਤਾਬਿਕ, ਜਿਨ੍ਹਾਂ ਦਾ ਉਹ ਬੰਦੇ ਨੂੰ ਫੋਨ ਵੀ ਆਇਆ ਕਿ ਯਾਰ ਮੈਨੂੰ ਫੋਨ ਵੀ ਕੀਤਾ ਵੀ ਅਸੀਂ ਵੀ ਸਤਾਏ ਹੋਏ ਸੀਗੇ। ਅਸਲ ਦੇ ਵਿੱਚ ਤੁਹਾਨੂੰ ਇੱਕ ਜਾਣਕਾਰੀ ਦਿੰਦੇ ਹਾਂ ਕਿ ਜੇ ਤੁਹਾਨੂੰ ਵੀ ਕੋਈ ਵੱਡਾ ਅਫਸਰ ਤੰਗ ਕਰ ਰਿਹਾ ਹੈਗਾ, ਤੁਹਾਡੇ ਤੇ ਝੂਠਾ ਪਰਚਾ ਪਾਇਆ ਗਿਆ ਹੈਗਾ, ਤੁਹਾਨੂੰ ਵੀ ਰੁਪਈਆਂ ਦੀ ਮੰਗ ਕੀਤੀ ਗਈ ਆ, ਤਾਂ ਤੁਸੀਂ ਆਹ ਸੀਬੀਆਈ ਦਾ ਅਫੀਸ਼ੀਅਲ ਵੈਬਸਾਈਟ ਆ, ਤੁਸੀਂ ਇਹਦੇ ਉੱਤੇ ਕੰਪਲੇਂਟ ਰੇਜ਼ ਕਰੋ ਤਾਂ ਸੀਬੀਆਈ ਤੁਹਾਨੂੰ ਕੰਟੈਕਟ ਕਰੇਗੀ, ਤੁਹਾਡੀ ਕੰਪਲੇਂਟ ਦੇ ਉੱਤੇ ਵਰਕ ਕਰੇਗੀ, ਜਿਹੜਾ ਉਹ ਕਰਪਟਡ ਆਫੀਸਰ ਹੈਗਾ ਤੁਹਾਨੂੰ ਸਿੱਧਾ ਜੇਲ੍ਹ ਦੇ ਵਿੱਚ ਲੈ ਕੇ ਜਾਏਗੀ। ਧੰਨਵਾਦ।